Mobile ਦੀ ਗੇਮ ਨੇ ਉਜਾੜ ਛੱਡਿਆ ਹੱਸਦਾ ਖੇਡਦਾ ਪਰਿਵਾਰ, ਹੈਰਾਨ ਕਰਨ ਵਾਲੀ ਹੈ ਪੂਰੀ ਘਟਨਾ। ਮਾਮਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਹਾਜੀਪੁਰ ਦੀ ਇੱਕ ਔਰਤ ਦਾ ਹੈ, ਜੋ ਪਿਛਲੇ ਇੱਕ ਸਾਲ ਤੋਂ ਲਾਪਤਾ ਹੈ। ਪਤੀ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਫ੍ਰੀ ਫਾਇਰ ਨਾਮ ਦੀ ਗੇਮ ਖੇਡਣ ਦੀ ਸ਼ੌਕੀਨ ਸੀ ਅਤੇ ਕਿਸੇ ਦੇ ਪ੍ਰਭਾਵ 'ਚ ਘਰ ਛੱਡ ਕੇ ਚਲੀ ਗਈ। ਇਸ ਸੰਬੰਧ ਵਿੱਚ ਅੱਗੇ ਪਤੀ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਸ ਦਾ ਵਿਆਹ ਦੋ ਹਜ਼ਾਰ ਗਿਆਰਾਂ ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੂਨਕ ਦੀ ਰਹਿਣ ਵਾਲੀ ਅਨੀਤਾ ਕੌਸ਼ਿਕ ਨਾਲ ਹੋਇਆ ਸੀ। ਸਭ ਕੁਝ ਠੀਕ ਚੱਲ ਰਿਹਾ ਸੀ ਅਤੇ ਉਸ ਦੇ ਦੋ ਬੇਟੇ ਹਨ। ਦੋ ਹਜ਼ਾਰ ਵੀਹ ਵਿੱਚ ਅਨੀਤਾ ਨੂੰ ਮੋਬਾਈਲ ਦੀ ਗੇਮ ਖੇਡਣ ਦੀ ਆਦਤ ਪੈ ਗਈ ਅਤੇ ਉਹ ਹਰ ਰੋਜ਼ ਆਪਣੇ ਮੋਬਾਈਲ ਤੇ ਫ੍ਰੀ ਫਾਇਰ ਨਾਮ ਦੀ ਗੇਮ ਖੇਡਦੀ ਸੀ। ਇਸ ਦੌਰਾਨ ਉਸ ਦੀ ਇੱਕ ਲੜਕੇ ਨਾਲ ਦੋਸਤੀ ਹੋ ਗਈ। ਉਸ ਨੂੰ ਬਿਨਾਂ ਦੱਸੇ ਘਰੋਂ ਚਲੀ ਗਈ। ਅੱਜ ਪੂਰਾ ਇੱਕ ਸਾਲ ਬੀਤ ਗਿਆ ਹੈ। ਮੈਂ ਉਸ ਨੂੰ ਹਰ ਪਾਸੋਂ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲੀ। ਉਹ ਪਤੀ ਨੇ ਦੱਸਿਆ ਕਿ ਮੈਂ ਇਸ ਸਮੱਸਿਆ ਦੇ ਸਬੰਧ 'ਚ ਕਈ ਵਾਰ ਥਾਣਾ ਹਾਜੀਪੁਰ ਅਤੇ ਐਸਐਸਪੀ ਹੁਸ਼ਿਆਰਪੁਰ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਦੋਵੇਂ ਬੱਚੇ ਮਾਂ ਨੂੰ ਯਾਦ ਕਰ ਰੋਂਦੇ ਹਨ। ਅਸ਼ਵਨੀ ਕੁਮਾਰ ਨੇ ਪੁਲਿਸ ਨੂੰ ਗੁਹਾਰ ਲਗਾਈ ਹੈ ਕਿ ਉਸ ਦੀ ਪਤਨੀ ਨੂੰ ਲੱਭਣ 'ਚ ਉਸ ਦੀ ਮਦਦ ਕੀਤੀ ਜਾਵੇ।
ਇਹ ਪਤਾ ਨਹੀਂ ਕਿੱਦਾਂ ਉਹਨਾਂ ਗੇਮ ਕੱਢ ਲਈ, ਕਿੱਦਾਂ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ, ਕਿੱਦਾਂ ਨਹੀਂ।
ਉਸ ਗੇਮ 'ਚ ਕੀ ਖੇਡਦੇ ਸੀ ਇਹ?
ਉਸ ਫਰੀ ਫਾਇਰ ਖੇਡਦੀ ਸੀਗੀ।
ਹੂੰ।
ਬੱਚੇ ਕਹਿੰਦੇ ਫਰੀ ਫਾਇਰ ਹੀ ਸੀਗੀ। ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ, ਕਹਿੰਦੇ ਫਰੀ ਫਾਇਰ ਹੈ।
ਹੂੰ।
ਅਤੇ
ਤੇ ਉਹਦੇ ਵਿੱਚ ਤੁਹਾਡੇ ਵ- ਅਹ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ, ਤੇ ਉਹੀ ਕਿਸੇ ਮੁੰਡੇ ਦੇ ਸੰਪਰਕ 'ਚ ਆਈ ਸੀ ਉਹਦੇ 'ਚ?
ਹਾਂ ਕਿ ਹਾਂ, ਆਈ ਸੀਗੀ, ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ, ਅਤੇ ਉਹ ਉਹਦੇ ਸੀ ਸੀਗੀ ਅਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਅਤੇ ਫਿਰ ਇਹਨੂੰ ਸਾਰਾ ਕੁਛ ਦੱਸਿਆ ਮੁੰਡੇ ਨੇ।
ਹੂੰ। ਹੂੰ। ਥਾਣੇ 'ਚ ਦੱਸਿਆ ਸੀ? ਹੂੰ।
ਕਹਿੰਦਾ ਫਿਰ ਇਹਨੂੰ ਪੁ ਦੱਸਿਆ ਸਾਰਾ ਕੁਛ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਛ ਵੀ ਹੈਗੀ ਮਾੜੀ ਮੋਟੀ, ਅਤੇ ਮੈਨੂੰ ਤੰਗ ਕਰਦਾ ਮਤਲਬ।
ਹੂੰ। ਹੂੰ। ਅੱਛਾ, ਤੁਹਾਡੀ ਬਹੂ ਨੇ ਦੱਸਿਆ?
ਹਾਂ, ਬਹੂ ਨੇ ਮੈਨੂੰ ਦੱਸ।
ਤੇ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਲਾਪਤਾ ਹੋਈ ਹੈ?
ਹੁਣ ਸਾਲ ਹੋ ਗਿਆ।
ਸਾਲ ਤੋਂ ਕੁਝ ਪਤਾ ਨਹੀਂ ਉਹਦਾ?
ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਰੇ ਪਾਸੇ ਘੁੰਮ ਘੰਮ ਕੇ ਅਸੀਂ ਘਰ ਬੈਠ ਗਿਆ। ਹੁਣ ਮੁੰਡੇ ਦੇ ਬੱਚੇ ਤਾਂ ਬਹਿੰਦੇ ਨਹੀਂ, ਹੁਣ ਮੈਂ ਵੀ ਕਿੱਥੇ ਕਿੰਨੀ ਕੁ ਜਾਵਾਂ, ਕਿੰਨੀ ਕੁ ਦੌੜਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ। ਬੱਚੇ ਵੀ ਸਾਹਮਣੇ ਸਕੂਲੋਂ ਵੀ ਆਉਂਦੇ ਬੱਚੇ, ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ, ਰੋਟੀ ਪਾਣੀ ਵੀ ਕਰਨਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਜੋ ਕੀ ਆਸ਼ਵਾਸਨ ਮਿਲਦਾ ਤੁਹਾਨੂੰ?
ਆ ਸਾਨੂੰ ਕੁਛ ਨਹੀਂ ਮਿਲਦਾ ਪਿਆ, ਸਾਨੂੰ ਕੁਛ ਨਹੀਂ ਮਿਲਦਾ ਪਿਆ ਵੀ ਅਸੀਂ ਇੰਨੇ ਰੋ ਕੇ ਵੀ ਦੇਖ ਲਿਆ, ਸਭ ਕੁਛ ਹੱਥ ਵੀ ਗਿੜਗੜਾ ਕੇ ਵੀ ਦੇਖ ਲਿਆ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਵੀ ਦੇਖ ਲਿਆ, ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ।
ਨਹੀਂ ਕੋਈ ਹੱਲ ਨਹੀਂ ਦਿਖਿਆ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਕਿਤੇ ਹੈਗੀ ਹੈ ਮਰੀ ਜਿੰਦੀ ਕਿਤੇ ਵੀ ਹੈਗੀ ਹੈ, ਵੀ ਸਾਡੇ ਪੇਸ਼ ਕਰੋ, ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ, ਉਹਦੀ ਮਰਜ਼ੀ ਹੈ ਜਾਣਾ ਜਾਏ, ਜੇ ਬੱਚਿਆਂ 'ਚ ਰਹਿਣੇ ਚਾਹੁੰਦੀ ਹੈ ਰਹੇ, ਅਸੀਂ ਰੱਖਣ ਨੂੰ ਤਿਆਰ ਹੈ।
ਹੂੰ।
ਫਰੀ ਫਾਇਰ ਗੇਮ ਖੇਡਦੀ ਸੀਗੀ। ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ, ਉਹ ਇਹਦੇ ਵਿੱਚ ਆਇਆ ਅਤੇ ਉਹਨੇ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਅਤੇ ਉਹਦੇ ਨਾਲ ਹੀ ਇਹ ਇਹਦਾ ਗੱਲਬਾਤ ਹੋਈ ਅਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ।
ਹੂੰ। ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋਰ ਇਸਦੀ ਇਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਦੇ ਵਿੱਚ? ਕਿੱਥੇ ਕਿੱਥੇ ਕੀਤੀ?
ਹਾਂਜੀ, ਅਸੀਂ ਉਹਦੇ ਨਾਲ ਕੰਪਲੇਂਟਾਂ ਬਹੁਤ ਕੀਤੀਆਂ। ਅਸੀਂ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ ਤੱਕ, ਅਸੀਂ ਐਸ ਐਸ ਪੀ ਤੱਕ ਅਸੀਂ ਕੰਪਲੇਂਟਾਂ ਪਾਈਆਂ ਵੀ ਸਾਡਾ ਕੋਈ ਹੱਲ ਨਹੀਂ, ਕੋਈ ਕੁਛ ਨਹੀਂ ਹੋਇਆ ਸਾਡਾ।
ਨਹੀਂ ਹੋਇਆ।
ਹਾਂਜੀ, ਅਤੇ ਹਜੇ ਤੱਕ ਵੀ ਅਸੀਂ ਦੌੜ ਭੱਜ ਰਹੇ ਹਾਂ, ਸਾਡੇ ਤੱਕ ਹਾਲੇ ਤੱਕ ਕੋਈ ਰਸਤਾ ਨਹੀਂ ਨਿਕਲਿਆ, ਨਾ ਮਰੀ ਨਾ ਜਿਉਂਦੀ, ਸਾਨੂੰ ਕੁਛ ਨਹੀਂ ਪਤਾ ਲੱਗ।
ਕੀ ਲੱਗਦਾ ਤੁਹਾਡੀ ਵਾਈਫ ਨਾਲ ਕੁਝ ਮਿਸਹੈਪਨਿੰਗ ਵੀ ਹੋਈ ਹੋ ਸਕਦੀ ਹੈ?
ਹੁਣ ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ, ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ।
ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੈ?
ਇੱਕ ਸੈਵਨ ਅਤੇ ਇੱਕ ਏਟ।
ਤੇ ਬੱਚੇ ਮਾਂ ਤੋਂ ਬਗੈਰ ਕਿਸ ਤਰ੍ਹਾਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ?
ਬਹੁਤ ਪਰੇਸ਼ਾਨ ਆ ਬੱਚੇ, ਯਾਦ ਕਰਦੇ ਆਪਣੀ ਮਾਂ ਨੂੰ, ਉਹਦੀ ਫੋਟੋ ਦੇਖ ਦੇਖ ਕੇ ਦੁਖੀ ਹੁੰਦੇ ਆ, ਰਾਤ ਨੂੰ ਰੋਂਦੇ ਆ।